ਸਤਿ ਸ਼੍ਰੀ ਅਕਾਲ ਜੀ, Khabarwaale TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ parmindersinghjatpuri। ਅੱਜ ਫਿਰ ਕੱਪੜ ਛਾਣ ਪ੍ਰੋਗਰਾਮ ਤੁਹਾਡੀ ਕਚਹਿਰੀ ਵਿੱਚ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਕੱਪੜ ਛਾਣ ਕਰਾਂਗੇ, ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਸੀ ਜਿਹੜੀ ਹੈਗੀ ਆ ਸਮਝੋ ਵਾਪਸ ਲੈ ਲਈ ਆ, ਭਾਵੇਂ ਕਿ ਹਾਈ ਕੋਰਟ ਨੇ ਜਿਹੜੀ ਉਹਦੇ 4 ਹਫ਼ਤਿਆਂ ਦੀ ਸਟੇ ਲਾਈ ਸੀਗੀ ਵਾਤਾਵਰਨ ਨੂੰ ਲੈ ਕੇ। ਕਿਸੇ ਵਾਤਾਵਰਨ ਪ੍ਰੇਮੀ ਇੱਕ ਵਕੀਲ ਨੇ ਰਿਟ ਪਟੀਸ਼ਨ ਦਾਇਰ ਕੀਤੀ ਸੀ। ਭਾਵੇਂ ਕਿ ਸਰਕਾਰ ਇਸ ਦੇ ਵਿੱਚ ਅਮੈਂਡਮੈਂਟ ਕਰਕੇ ਜਿਹੜੀ ਹਾਈ ਕੋਰਟ ਦੇ ਵਿੱਚ ਦੁਬਾਰਾ ਜਵਾਬ ਵੀ ਦੇ ਸਕਦੀ ਸੀ, ਪਰ ਇਹ ਤੇ ਪੂਰੀ ਚਰਚਾ ਕਰਾਂਗੇ ਸਾਰੀ, ਕਿਉਂਕਿ ਹਾਈ ਕੋਰਟ ਦਾ ਜਿਹੜਾ ਹੁੰਦਾ ਮਸਲਾ ਹੁੰਦਾ, ਇਹਦਾ ਮਤਲਬ ਇਹ ਨਹੀਂ ਵੀ ਹਾਈ ਕੋਰਟ ਨੇ ਰੱਦ ਕਰ ਦਿੱਤੀ ਹੈ ਇਸ ਨੂੰ, ਪਾਲਿਸੀ ਨੂੰ, ਕਿਉਂਕਿ ਅਦਾਲਤ ਦਾ ਕੰਮ ਹੁੰਦਾ, ਸਰਕਾਰਾਂ ਦਾ ਕੰਮ ਹੁੰਦਾ ਪਾਲਿਸੀਆਂ ਬਣਾਉਣਾ, ਤੇ ਅਦਾਲਤ ਨੇ ਜਿਹੜਾ ਹੈਗਾ ਕਿਸੇ ਦਾ ਇਤਰਾਜ਼ ਲੱਗਦਾ ਉਹਦੇ ਵਿੱਚ ਸੋਧ ਕਰਵਾਉਣੀ, ਉਸ ਨੂੰ ਪੱਖ ਦੇਖਣਾ। ਭਾਵੇਂ ਕਿ ਵਾਤਾਵਰਨ ਦੇ ਵਿੱਚ ਪੱਖ ਰੱਖਿਆ ਗਿਆ ਸੀ, ਪਰ 4 ਹਫ਼ਤੇ ਦੀ ਸੋਧ ਸੀ। ਪਰ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ, ਚਾਹੇ ਅਰਵਿੰਦ ਕੇਜਰੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ, ਉਹਨਾਂ ਨੇ ਫਰਾਖ ਦਿਲੀ ਦਿਖਾਉਂਦਿਆਂ ਹੋਇਆਂ ਕਿਸਾਨਾਂ ਅੱਗੇ ਜਿਹੜਾ ਹੈਗਾ ਉਹਨਾਂ ਨੂੰ ਇਹ ਕਹਿ ਕੇ ਜਿਹੜੇ ਟਵੀਟ ਆਏ ਨੇ, ਇੱਕ ਤਿੰਨ ਚਾਰ ਲਾਈਨਾਂ ਦਾ ਨੋਟਿਸ ਜਿਹੜਾ ਪ੍ਰੈਸ ਨੋਟ ਆ ਗਿਆ ਵੀ ਜਿਹੜੀ ਹੈਗੀ ਅਸੀਂ ਇਹਨੂੰ ਵਿਡਰਾ ਕਰਦੇ ਹਾਂ, ਵਾਪਸ ਲੈਂਦੇ ਹਾਂ ਜਿਹੜਾ ਹੈਗਾ ਜੋ ਪਾਲਿਸੀ ਜਿਹੜੀ ਸੀ, ਭਾਵੇਂ ਕਿ ਇਸ ਨੂੰ ਰੱਦ ਨਹੀਂ ਹੋਈ। ਹੁਣ ਜਿਹੜੀ ਪੰਜਾਬ ਸਰਕਾਰ ਇਸ ਨੂੰ ਵਧੀਆ ਤਰੀਕੇ ਦੇ ਨਾਲ ਜਿੱਥੇ ਚਾਹੀਦੀ ਆ, ਜਿੱਥੇ ਲੈਂਡ ਪੂਲਿੰਗ, ਭਾਵੇਂ ਕਿ ਲੈਂਡ ਪੂਲਿੰਗ ਦਾ ਜਿਹੜਾ ਕਾਨੂੰਨ ਤਾਂ ਪੂਰੀਆਂ ਅਰਬਨ ਸਟੇਟਾਂ ਦੇ ਵਿੱਚ ਹੀ ਆ, ਪਰ ਇਸ ਤਰ੍ਹਾਂ ਦਾ ਜਿਹੜਾ ਇਹਨਾਂ ਦਾ 65,000 ਏਕੜ, 64-65 ਹਜ਼ਾਰ ਏਕੜ ਦਾ ਵਸਾਉਣ ਦਾ ਜਿਹੜਾ ਸੁਪਨਾ ਸੀ, ਪਰ ਉਹਨੂੰ ਗ੍ਰਹਿਣ ਲੱਗ ਗਿਆ। ਕਿਉਂਕਿ ਅਜਿਹੀ ਆਪਾਂ ਇਹ ਤੇ ਚਰਚਾ ਕਰਨੀ ਵੀ ਅਜਿਹੀ ਕਿਹੜੇ ਅਧਿਕਾਰੀਆਂ ਨੇ ਜਿਹੜੀ ਹੈਗੀ ਆ ਸਲਾਹ ਦਿੱਤੀ ਜਿਹੜਾ ਕਿ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਨਮੋਸੀ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇਹਦੇ ਵਿੱਚ ਬਹੁਤ ਵੱਡੇ ਵੱਡੇ ਜਿਹੜੇ ਹੈਗੇ ਆ ਅਸੀਂ ਜਿਹੜੇ ਘਪਲੇ ਹੋਣ ਜਾ ਰਹੇ ਸੀ, ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ, ਉਹ ਵੀ ਅਸੀਂ ਉਜਾਗਰ ਕਰਾਂਗੇ। ਕਿਉਂਕਿ ਕਿੱਥੇ ਦੀ ਜਿਹੜੀ ਹੈਗੀ ਆ ਐਜੂਕੇਸ਼ਨ ਜੋਨ ਦੀ ਜ਼ਮੀਨ ਆ, ਉਹਨੂੰ ਵੀ ਹੜੱਪਿਆ ਜਾ ਰਿਹਾ ਸੀ, ਉਹਨੂੰ ਕਨਵਰਟ ਕਰ ਦਿੱਤਾ ਗਿਆ ਉਹਨੂੰ ਰੈਜ਼ੀਡੈਂਸ਼ੀਅਲ ਜ਼ੋਨ ਦੇ ਵਿੱਚ, ਕਿਉਂਕਿ ਸਸਤੀ ਜ਼ਮੀਨ ਚੱਕ ਕੇ ਕਿਉਂ ਉਸ ਨੂੰ ਜਿਹੜਾ ਹੈਗਾ ਰੈਜ਼ੀਡੈਂਸ਼ੀਅਲ ਜ਼ੋਨ ਬਣਾ ਦਿੱਤਾ ਗਿਆ, ਜਿਹੜੀ ਕਿ 3-3 ਕਰੋੜ ਰੁਪਏ ਦੀ। ਆਪਾਂ ਉਹ ਵੀ ਪੂਰੀ ਚਰਚਾ ਕਰਾਂਗੇ ਅੱਜ। ਹੁਣ ਸਭ ਤੋਂ ਪਹਿਲਾਂ ਜਿਹੜੀ ਗੱਲ ਕਰਦੇ ਆ, ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ, ਜਿਵੇਂ 64,000 ਏਕੜ ਸੀ, ਜਿਹੜਾ ਕਿ 24, 24,500 ਏਕੜ ਇਕੱਲੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਿਹੜਾ ਲੈਂਡ ਉਹਨਾਂ ਨੇ ਅਰਬਨ ਸਟੇਟ ਕੱਟਣ ਦਾ ਜਿਹੜਾ ਹੈਗਾ ਤਿਆਰ ਕੀਤਾ ਸੀ, ਜਿਸ ਨੂੰ ਪਾਲਿਸੀ ਨੂੰ ਪੂਰਾ ਮਾਰਕ ਕੀਤਾ ਤੇ ਜ਼ਿੰਮੇਵਾਰੀ ਚੀਫ ਸੈਕਟਰੀ ਕੈਬ ਸਿਨਹਾ ਦੀ ਜਿਹੜੇ ਲਾਈ ਗਈ, ਉਹਨੂੰ ਚੇਅਰਮੈਨ ਬਣਾਇਆ ਗਿਆ। ਇਸੇ ਤਰ੍ਹਾਂ ਹੀ ਵਿਕਾਸ ਗਰਗ ਜਿਹੜੇ ਪੁੱਡਾ ਦੇ ਸੈਕਟਰੀ ਨੇ, ਉਹਨਾਂ ਨੂੰ ਜਿਹੜਾ ਹੈਗਾ ਪੂਰਾ ਇਸ ਨੂੰ ਨੇਪਰੇ ਚਾੜ੍ਹਨ ਦੇ ਲਈ ਕਰਿਆ ਗਿਆ ਤੇ ਨਾਲ ਹੀ ਜਿਹੜਾ ਹੈਗਾ ਇਸ ਦੀ ਪੂਰੀ ਪੰਜਾਬ ਸਰਕਾਰ ਦੇ ਸਾਰੇ ਅਧਿਕਾਰੀਆਂ ਤੇ ਜ਼ਿੰਮੇਵਾਰੀ ਥੋਪੀ ਗਈ ਜਿਹੜੇ ਨਾਲ ਸੰਬੰਧਿਤ ਸੀ, ਵੀ ਤੁਸੀਂ ਜਿਹੜਾ ਹੈਗਾ ਇਸ ਨੂੰ ਨੇਪਰੇ ਚੜ੍ਹਾਓ। ਇੱਥੋਂ ਤੱਕ ਕਿ ਜਿਹੜਾ ਹੈਗਾ ਰੈਵਨਿਊ ਮਿਨਿਸਟਰ ਆ, ਉਹਨੇ ਦਿਨ ਰਾਤ ਇੱਕ ਕਰ ਦਿੱਤਾ ਇਸ ਪਾਲਿਸੀ ਨੂੰ ਜਿਹੜਾ ਹੈਗਾ ਇਹ ਨੇਪਰੇ ਚੜ੍ਹਾਉਣ ਲਈ। ਭਾਵੇਂ ਰੈਵਨਿਊ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਦੀ ਉਹਨਾਂ ਖੁਦ ਦੱਸਿਆ ਵੀ ਮੇਰੀ ਵੀ 18 ਏਕੜ ਜ਼ਮੀਨ ਇਹਦੇ ਵਿੱਚ ਆਈ ਆ, ਪਰ ਉਸਨੇ ਲਾਹੇਵੰਦ ਦੱਸਦੇ ਰਹੇ। ਇੱਥੋਂ ਤੱਕ ਕਿ ਇਹ ਪਾਲਿਸੀ ਨੂੰ ਸਿਰੇ ਚੜ੍ਹਾਉਣ ਦੇ ਲਈ ਰੈਵਨਿਊ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਔਰ FCR Anurag Verma ਔਰ ਚੀਫ ਸੈਕਟਰੀ ਵਗੈਰਾ ਨੇ, ਇਹਨਾਂ ਨੇ ਤਹਿਸੀਲਦਾਰਾਂ ਦੀਆਂ, 40-50 ਤਹਿਸੀਲਦਾਰਾਂ ਦੀਆਂ ਮੀਟਿੰਗਾਂ ਵੀ ਬੁਲਾਈਆਂ ਔਰ ਉਹਨਾਂ ਨੂੰ ਟਾਸਕ ਦਿੱਤਾ ਗਿਆ, ਕਿਉਂਕਿ ਜਿਨ੍ਹਾਂ ਦਾ ਤਹਿਸੀਲਦਾਰਾਂ ਦਾ ਬਿਲਡਰਾਂ ਦੇ ਨਾਲ ਜਿਹੜਾ ਹੈਗਾ ਨੇੜਤਾ ਸੀ, ਉਹਨਾਂ ਨੂੰ ਕਿਹਾ ਗਿਆ ਵੀ ਤੁਹਾਨੂੰ ਸਿਲੈਕਟ ਥਾਵਾਂ ਤੇ ਲਾਵਾਂਗੇ, ਪਰ ਇਹ ਸਾਡੀ ਪਾਲਿਸੀ ਨੂੰ ਸਿਰੇ ਚੜ੍ਹਾਓ, ਕਿਉਂਕਿ ਉਹਨਾਂ ਨੂੰ ਟਾਸਕ ਵੀ ਦਿੱਤਾ ਗਿਆ ਤਹਿਸੀਲਦਾਰਾਂ ਨੂੰ। ਉਧਰ ਸਿਆਸੀ ਮਾਹਰਾਂ ਦਾ ਕਹਿਣਾ ਕਿ ਇਹ ਲੈਂਡ ਪੂਲਿੰਗ ਪਾਲਿਸੀ ਪਿੱਛੇ ਜਿਹੜੇ ਹੈਗੇ ਆ ਬਹੁਤ ਵੱਡੇ ਜਿਹੜੇ ਹੈਗੇ ਆ ਭੇਦ ਛੁਪੇ ਹੋਏ ਆ, ਕਿਉਂਕਿ ਜਿਹੜੇ ਹੈਗੇ ਆ ਇਸ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਜਿਹੜੇ ਉਹਨੂੰ ਨੇਪਰੇ ਚੜ੍ਹਾਉਣ ਲਈ ਜਿਹਦੀ ਡਿਊਟੀ ਲਗਾਈ ਗਈ ਸੀ ਚੀਫ ਸੈਕਟਰੀ ਕੈਪ ਸਿਨਹਾ ਦੀ, ਜਿਹੜੇ ਕਿ ਖੁਦ ਫੂਡ ਸਪਲਾਈ ਦੇ ਉਸ ਸਮੇਂ ਜਦੋਂ ਘੁਟਾਲੇ ਵੱਡੇ ਵੱਡੇ ਹੋਏ ਆ, ਫੂਡ ਸਪਲਾਈ ਵਿਭਾਗ ਦੇ ਸੈਕਟਰੀ ਰਹੇ ਨੇ। ਭਰਤ ਭੂਸ਼ਣ ਆਸ਼ੂ ਨੂੰ ਤਾਂ ਭਾਵੇਂ ਸਰਕਾਰ ਨੇ ਕਰਪਸ਼ਨ ਦੇ ਦੋਸ਼ਾਂ ਤਹਿਤ ਉਹਨਾਂ ਤੇ ਮੁਕੱਦਮੇ ਦਰਜ ਕਰਕੇ ਜਿਹੜੇ ਹੈਗੇ ਆ ਅੰਦਰ ਕਰ ਦਿੱਤਾ ਗਿਆ ਫੂਡ ਘੁਟਾਲੇ 'ਚ। ਉਸ ਸਮੇਂ ਜਿਹੜੇ ਸੈਕਟਰੀ ਸੀ ਵਿਭਾਗ ਦੇ, ਕਿਉਂਕਿ ਉਹ ਕੈਪ ਸਿਨਹਾ ਹੀ ਸਨ, ਕਿਉਂਕਿ ਉਹਨਾਂ ਦੇ ਵੀ ਦਸਤਖਤ ਹੋਏ ਸਨ ਬਹੁਤ ਸਾਰੀਆਂ ਫਾਈਲਾਂ ਤੇ। ਪਰ ਦੂਜੇ ਪਾਸੇ ਵਿਕਾਸ ਗਰਗ ਜਿਹੜੇ ਅਰਬਨ ਅਥਾਰਟੀਆਂ ਦੇ ਸੈਕਟਰੀ ਆ, ਉਹਨਾਂ ਤੇ ਜਿਹੜੀ ਪਟਿਆਲਾ ਲੈਂਡ ਸਕੈਮ ਹੋਇਆ ਸੀ, ਉਹਦੇ ਤੇ ਮੁਕੱਦਮਾ ਕ੍ਰਿਮੀਨਲ ਵੀ ਦਰਜ ਹੋਇਆ ਪਿਆ ਔਰ ਉਹ ਜੇਲ੍ਹ ਵੀ ਯਾਤਰਾ ਵੀ ਕਰ ਚੁੱਕੇ ਨੇ। ਪਰ ਸਰਕਾਰ ਨੇ ਕਿਸਾਨਾਂ ਨੂੰ ਮੈਸੇਜ ਦਿੱਤਾ ਕਿ ਅਸੀਂ ਕਿਸਾਨਾਂ ਦੇ ਸਾਹਮਣੇ ਇਹ ਰੱਖੀ ਸੀ, ਜੇ ਉਹੀ ਜਿਹੜਾ ਮੈਸੇਜ ਜਿਹੜਾ ਕਿ ਕਿਸਾਨ ਅੰਦੋਲਨ ਜਦੋਂ ਸੀਗਾ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨੇ ਕਿਸਾਨਾਂ ਅੱਗੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਭੇਜਿਆ ਸੀ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਅਸੀਂ ਫਾਇਦੇ ਲਈ ਇਹ ਕਾਨੂੰਨ ਬਣਾਏ ਸੀ, ਅਸੀਂ ਵਾਪਸ ਲੈ ਲਏ। ਇਸੇ ਤਰ੍ਹਾਂ ਹੀ ਇਹੋ ਜਿਹਾ ਹੀ ਮੈਸੇਜ ਜਿਹੜਾ ਹੈਗਾ ਇਹ ਪੰਜਾਬ ਸਰਕਾਰ ਵੱਲੋਂ ਆਇਆ ਗਿਆ, ਪਾਇਆ ਗਿਆ ਉਹਦੇ ਵਿੱਚ ਵੀ ਕਿਸਾਨਾਂ ਦੇ ਅਸੀਂ ਹੱਕ ਦੇ ਵਿੱਚ ਉਹਨਾਂ ਨੂੰ ਉੱਪਰ ਉਹਦਾ ਜੀਵਨ ਪੱਧਰ ਉੱਚਾ ਚੱਕਣ ਲਈ ਅਸੀਂ ਇਹ ਪਾਲਿਸੀ ਲਿਆਂਦੀ ਸੀ, ਪਰ ਕਿਸਾਨਾਂ ਨੂੰ ਨਹੀਂ ਪਸੰਦ ਆਈ, ਅਸੀਂ ਵਾਪਸ ਲੈਂਦੇ ਹਾਂ। ਪਰ ਵੱਡਾ ਸਵਾਲ ਖੜ੍ਹਾ ਹੁੰਦਾ, ਕੌਣ ਹੈ ਜਿਨ੍ਹਾਂ ਨੇ ਸਰਕਾਰ ਦੀ ਜਿਹੜਾ ਕਿ ਨਮੋਸੀ ਦਾ ਸਾਹਮਣਾ ਕਰਾਉਣਾ ਪਿਆ, ਕਿਹਨਾਂ ਦੇ ਕਾਰਨਾਂ ਕਰਕੇ? ਕਿਉਂਕਿ ਅਸੀਂ ਤਾਂ ਇਹ ਮੇਨ ਜਿਹੜਾ ਹੈਗਾ ਸਾਹਮਣੇ ਆਉਂਦਾ ਵੀ ਇਹੀ ਦੋ ਜਿਹੜੇ ਵੱਡੇ ਅਧਿਕਾਰੀ ਆ, ਕਿਉਂਕਿ ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀ, ਪਰ ਲੈਂਡ ਪੂਲਿੰਗ ਪਾਲਿਸੀ ਹੁਣ ਫੇਲ ਹੋ ਗਈ ਆ।
ਦੂਜੇ ਪਾਸੇ ਸਾਡੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰਾਂ ਆਈਆਂ ਕਿ ਲੈਂਡ ਪੂਲਿੰਗ ਪਾਲਸੀ ਦੇ ਨਾਲ ਹੀ ਵੱਡਾ ਘਟਾਲਾ ਹੋਣ ਜਾ ਰਿਹਾ ਸੀ, ਜਿਹੜੀ ਕਿ ਹੋ ਵੀ ਗਿਆ, ਜਿਹਨੂੰ ਕਿ ਆਪਾਂ ਕਹਿ ਦਈਏ, ਕਿਉਂਕਿ ਉੱਥੇ ਜਿਹੜਾ ਨਿਊ Chandigarh ਜਦੋਂ ਅਕਾਲੀ ਗੌਰਮੈਂਟ ਸੀ, ਉਸ ਸਮੇਂ ਸੁਖਬੀਰ ਸਿੰਘ ਬਾਦਲ ਨੇ ਸਿੰਗਾਪੁਰ ਤੋਂ ਜਿਹੜੇ ਹੈਗੇ ਆ ਪਲਾਨਿੰਗ ਬਣਾਉਣ ਲਈ ਜਿਹੜੇ ਹੈਗੇ ਆ ਮਾਹਰ ਬੁਲਾਏ ਸੀਗੇ ਤੇ ਇਹਨੂੰ ਵਸਾਉਣ ਲਈ ਨਿਊ Chandigarh ਨੂੰ, ਕਿਉਂਕਿ ਪੰਜਾਬ ਦਾ ਜਿਹੜਾ ਹੈਗਾ ਪੂਰਾ ਏਰੀਆ ਜਿਹੜਾ ਮੁੱਲਾਂਪੁਰ ਸਾਈਡ ਵਾਲਾ, ਉਹਨੂੰ ਵਸਾਉਣ ਲਈ। ਤੇ ਉੱਥੇ ਖੁੱਲ੍ਹੀਆਂ ਖੁੱਲ੍ਹੀਆਂ ਸੜਕਾਂ ਨੇ, ਭਾਵੇਂ ਕਿ ਸਟੇਡੀਅਮ ਵੀ ਉੱਥੇ ਕ੍ਰਿਕਟ ਸਟੇਡੀਅਮ ਬਣ ਗਿਆ, ਪਰ ਐਜੂਕੇਸ਼ਨ ਜੋਨ ਦੀ ਛੱਡੀ ਹੋਈ ਜ਼ਮੀਨ ਨੂੰ ਇਹਨਾਂ ਨੇ ਜਿਹੜਾ ਹੈਗਾ ਉੱਥੇ ਬਿਲਡਰਾਂ ਨੇ ਚੱਕ ਲਿਆ। 3-3 ਕਰੋੜ ਰੁਪਏ ਨੂੰ ਏਕੜ, ਪ੍ਰਤੀ ਏਕੜ ਚੱਕ ਲਿਆ। ਤੇ ਉਹਦੇ ਨਾਲ ਹੀ ਜਿਹੜਾ ਹੈਗਾ ਥੋੜ੍ਹੇ ਦਿਨਾਂ ਬਾਅਦ ਹੀ ਜਿਹੜੀ ਹੈਗੀ ਆ ਉਹ ਰੇਟ ਜਿਹੜੇ ਹੈਗੇ ਆ ਉਹਦੇ, ਪਾਲਿਸੀ ਜਦੋਂ ਆ ਗਈ, ਲੈਂਡ ਪੂਲਿੰਗ ਪਾਲਸੀ, ਤਾਂ ਉਹਦਾ 6-7 ਕਰੋੜ ਰੁਪਈਆ ਏਕੜ ਜਿਹੜਾ ਹੈਗਾ ਫਾਰਮਰ ਦਾ ਜ਼ਮੀਨ ਦਾ ਚੜ੍ਹ ਗਿਆ, ਕਿਉਂਕਿ ਉਹ ਐਜੂਕੇਸ਼ਨ ਜੋਨ ਜਿਹੜਾ ਲਈ ਜ਼ਮੀਨ ਪਹਿਲਾਂ ਚੱਕੀ ਗਈ ਸੀਗੀ, ਉਸ ਨੂੰ ਰੈਜ਼ੀਡੈਂਸ਼ੀਅਲ ਜ਼ੋਨ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਆਖਰ ਇਹ ਕਿਸ ਦੇ ਇਸ਼ਾਰੇ ਤੇ ਇਹ ਹੋਇਆ? ਕਿਉਂਕਿ ਪੰਜਾਬ ਨੂੰ ਤਾਂ ਪੰਜਾਬ ਸਰਕਾਰ ਜਿਹੜਾ ਹੈਗਾ ਅਰਬਨ ਅਸਟੇਟ ਵਜੋਂ ਉਭਾਰਨਾ ਚਾਹੁੰਦੀ ਆ, ਤਾਂ ਹੀ 65,000 ਏਕੜ ਜਿਹੜਾ ਹੈਗਾ, 64-65 ਹਜ਼ਾਰ ਏਕੜ ਜਿਹੜਾ ਹੈਗਾ ਮਾਰਕ ਕੀਤਾ ਸੀਗਾ। ਔਰ ਪਰ ਜਿਹੜਾ ਨਿਊ Chandigarh, ਇਹਨੂੰ ਕਿਉਂ ਗ੍ਰਹਿਣ ਲਾਉਣਾ ਚਾਹੁੰਦੀ ਸੀ ਸਰਕਾਰ? ਕਿਹੜੇ ਨੇ ਅਧਿਕਾਰੀ? ਕੀ ਪੰਜਾਬ ਸਰਕਾਰ, ਕੀ ਮੁੱਖ ਮੰਤਰੀ ਭਗਵੰਤ ਮਾਨ ਇਸ ਦੀ ਜਾਂਚ ਕਰਨਗੇ ਕਿ ਇਹਦੇ ਪਿੱਛੇ ਕੌਣ ਨੇ? ਕਿਉਂਕਿ ਸੂਤਰ ਦੱਸਦੇ ਆ ਕਿ ਇਹਦੇ ਵਿੱਚ ਜਿਹੜੀ ਹੈਗੀ ਆ, ਜਿਨ੍ਹਾਂ ਨੇ ਜ਼ਮੀਨ ਲਈ ਗਈ ਆ, ਉਹਦੇ ਵਿੱਚ ਇੱਕ ਬਹੁਤ ਚਰਚਿਤ ਸਿੰਚਾਈ ਘੁਟਾਲੇ ਦੇ ਵਿੱਚ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਯਾਤਰਾ ਵੀ ਕਰ ਚੁੱਕੇ ਆ ਗੁਰਿੰਦਰ ਪਾਪਾ। ਗੁਰਿੰਦਰ ਪਾਪਾ ਨਾਮ ਦਾ ਜਿਹੜਾ ਹੈਗਾ ਸਿੰਚਾਈ ਜਿਹੜਾ ਠੇਕੇਦਾਰ ਆ, ਉਹਨੇ ਜ਼ਮੀਨ ਚੱਕੀ ਆ। ਇਸੇ ਤਰ੍ਹਾਂ ਹੀ ਰੇਤ ਮਾਫੀਆ ਜਿਹੜਾ ਬਾਦਲਾਂ ਦੇ ਸਮੇਂ ਵੀ ਰਿਹਾ, ਰੇਤ ਮਾਫੀਆ ਗਰੁੱਪ ਆ ਜਿਹੜਾ ਦੁਆਬੇ ਸਾਈਡ ਦਾ, ਉਹਨਾਂ ਨੇ ਵੀ ਜ਼ਮੀਨਾਂ ਜਿਹੜੀਆਂ ਵੱਡੇ ਪੱਧਰ ਤੇ ਚੱਕੀਆਂ। ਆਖਰ ਪਿੱਛੇ ਕੌਣ ਆ? ਕਿਹੜੇ ਅਧਿਕਾਰੀਆਂ ਦਾ ਉੱਤੇ ਨਾਲ ਹਿੱਸਾ ਪਿਆ ਉਹਦੇ ਵਿੱਚ? ਬੇਨਾਮੀਆਂ ਕਿਹੜੇ ਅਧਿਕਾਰੀਆਂ ਦੀਆਂ ਜਾਇਦਾਦਾਂ ਜਿਹੜੀਆਂ ਬਣ ਗਈਆਂ? ਇਹ ਵੱਡਾ ਸਵਾਲ ਖੜ੍ਹਾ ਹੁੰਦਾ। ਸਰਕਾਰ ਨੇ ਕਿੰਨੀ ਲੋਕਾਂ ਦੇ ਵਿੱਚ, ਪੰਜਾਬ ਸਰਕਾਰ ਨੇ ਗੁੱਡਵਿਲ ਬਣਾਈ ਸੀ? ਕਿਉਂ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਹੈਗਾ ਉਹ ਹਰ ਘਰ ਦੇ ਵਿੱਚ ਉਹਦੀ ਚਰਚਾ ਹੋ ਰਹੀ ਆ, ਹਰ ਇੱਕ ਜਿਹੜਾ ਪੰਜਾਬ ਦਾ ਪਿੰਡ ਦੇ ਵਿੱਚ ਸਲਾਹੁਤਾ ਹੋ ਰਹੀ ਆ, ਈਵਨ ਹਰ ਚਾਹੇ ਕਿਸੇ ਹੋਰ ਪਾਰਟੀਆਂ ਨਾਲ ਵੀ ਜੁੜਿਆ, ਵੀ ਜਿਹੜਾ ਐਕਸ਼ਨ ਲਿਆ ਇਹ ਭਗਵੰਤ ਮਾਨ ਸਰਕਾਰ ਨੇ ਬਹੁਤ ਵਧੀਆ ਲਿਆ। ਪਰ ਬਿਕਰਮ ਸਿੰਘ ਮਜੀਠੀਆ ਨੂੰ ਵੀ ਚਾਹੇ ਅੰਦਰ ਕੀਤਾ ਗਿਆ, ਪਰ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਸੀ ਵੱਡੇ ਮਗਰਮੱਛ ਫੜ ਲਏ ਗਏ ਨੇ, ਕਿਉਂਕਿ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ, ਇਹ ਉਹਨਾਂ ਨੇ ਦਾਅਵਾ ਕਰ ਰਹੀ ਹੈ ਸਰਕਾਰ ਦੇ ਆਗੂ ਜਿਹੜੇ ਹੈਗੇ ਆ ਵੀ ਇਹ ਜਿਹੜੀ ਹੈਗੀਆਂ ਡਰੱਗ ਮਨੀ ਨਾਲ ਬਣਾਈਆਂ ਗਈਆਂ। ਜਿੰਨੀ ਗੁੱਡਵਿਲ ਬਣਾਈ ਗਈ ਸੀ, ਇਹ ਕਿਹੜੇ ਅਧਿਕਾਰੀਆਂ ਦੇ ਨਾਲ, ਕਿਹੜੇ ਅਧਿਕਾਰੀਆਂ ਦੀ ਇਹ ਜਿਹੜੀ ਸਲਾਹ ਦੇ ਨਾਲ ਇਹ ਜਿਹੜੀ ਹੈਗੀ ਆ ਸਰਕਾਰ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ? ਕੀ ਪੰਜਾਬ ਦੀ ਵੱਡੀ ਅਫਸਰਸ਼ਾਹੀ ਦੇ ਵਿੱਚ ਹੁਣ ਵੱਡਾ ਫੇਰਬਦਲ ਹੋਵੇਗਾ ਜਾਂ ਨਹੀਂ? ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਕੱਪੜ ਸ਼ਾਨ ਪ੍ਰੋਗਰਾਮ ਲੈ ਕੇ ਹਾਜ਼ਰ ਹੋਊਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।